ਸਭ ਤੋਂ ਵੱਡਾ ਬੱਜਰ ਪਾਪ ਤਾਂ ਕੀ ਆਪਣੇ ਬਾਪੂ ਦੇ ਅੱਗੇ ਬਤਮੀਜ਼ੀ ਕਰਨੀ ਆਪਣੀ ਮਾਂ ਦਾ ਨਰਾਦਰ ਕਰਨਾ ਆਪਣੀ ਮਾਂ ਲਾ ਕੇ ਇੱਕ ਸਮਾਂ ਹੁੰਦਾ ਪਿਆਰਿਓ ਆਪਣੇ ਤੇ ਵੀ ਆਉਣਾ ਬਜ਼ੁਰਗਾਂ ਨੂੰ ਸਾਡੇ ਕੋਲੋਂ ਕੁਝ ਨਹੀਂ ਚਾਹੀਦਾ ਨਾ ਸਵੇਰੇ ਉੱਠ ਕੇ ਬੱਚਾ ਇੰਨੇ ਪੁੱਛ ਲੈਣਾ ਬੇਬੇ ਕੀ ਗੱਲ ਐ ਥੋੜਾ ਜਿਹਾ ਲੇਟ ਉੱਠੇ ਜੇ ਤੇ ਮਾਂ ਉਦਾਂ ਹੀ ਠੀਕ ਹੋ ਜਾਂਦੀ ਵੀ ਮੇਰੇ ਪੁੱਤ ਨੋਂ ਨੇ ਮੈਨੂੰ ਪੁੱਛ ਲਿਆ ਸਵੇਰੇ ਉੱਠ ਕੇ ਬਾਪੂ ਨੂੰ ਇੰਨੇ ਪੁੱਛ ਰਵੇ ਨਾ ਬੱਚਾ ਬਾਪੂ ਜੀ ਕੀ ਗੱਲ ਐ ਅੱਖਾਂ 'ਚ ਪਾਣੀ ਜਾ ਵਗਦਾ ਨਿਗਾਹ ਠੀਕ ਐ ਪ੍ਰੋਬਲਮ ਤਾਂ ਨਹੀਂ ਕੋਈ ਤੇ ਬਾਪ ਕਹਿੰਦਾ ਵੀ ਸ਼ੁਕਰ ਹੈ ਵੀ ਮੇਰੇ ਬੱਚੇ ਨੂੰ ਪੁੱਛਣ ਵਾਲੇ ਬੈਠੇ ਆ। ਨਹੀਂ ਤੇ ਬਿਰਦ ਆਸ਼ਰਮਾਂ ਜਾ ਕੇ ਚੱਕਰ ਮਾਰ ਕੇ ਵੇਖੋ ਵੱਡੇ ਵੱਡੇ ਅਫਸਰ ਕਲਾਸ ਬੰਦੇ ਉਹਨਾਂ ਦੇ ਬਜ਼ੁਰਗ ਨੌਕਰਾਨੀਆਂ ਤੇ ਨੌਕਰ ਸਾਹਮਦੇ ਪਏ ਆ। ਲਾਗੇ ਨਹੀਂ ਕੋਈ ਵੇਜਾਉਣਾ। ਮਾਪੇ ਨੇ ਸਾਨੂੰ ਇੱਕ ਮੈਂ ਅਕਸਰ ਬੇਨਤੀ ਕਰਦਾ ਆ ਮਗਰੋਂ ਮੈਨੂੰ ਬਹੁਤ ਚੰਗਾ ਲੱਗਾ ਵੀਰ ਜੀ ਹੁਣਾਂ ਦੱਸਿਆ ਇੱਥੇ ਆਣ ਕੇ। ਕਿਆ ਮਗਰੋਂ ਰਜਾਈਆਂ, ਤਲਾਈਆਂ, ਕੌਲੀਆਂ, ਚਮਚੇ ਸਰਾਣੇ ਗਲ ਇਹ ਵੀ ਦਰਦ ਪ੍ਰਾਣ ਕ੍ਰਾਂਤੀ ਦੇਣ। ਸਾਡੇ ਦੇ ਗੁਰਮਤਿ ਨੇ ਆਖਿਆ ਜੀਵਤ ਪਿਤਰ ਨਾਮ ਮੰਨੇ ਕੋ। ਜੇ ਜਿਉਂਦੇ ਬਾਪੂ ਨੂੰ ਨਈ ਕੁਰਤੀ ਸਵਾਕੇ ਦਿੱਤੀ ਵਾਸਕਟ ਸਵਾਕੇ ਤੇ ਜਿਉਂਦੇ ਬਾਪੂ ਦਾ ਕਮੀਜ਼ ਪਜਾਮਾ ਕਮਾਲ ਦਾ ਹੋਵੇ ਸੋਹਣੀ ਉਹਦੀ ਵਾਸਕਟ ਹੋਵੇ ਸੋਹਣੀਆਂ 4-5 ਲੋਈਆਂ ਉਹਦੇ ਕੋਲ ਹੋਣ ਘਰ ਲੈਣ ਵਾਲੀ